ਆ ਗਿਆ, ਆ ਗਿਆ ਜੀ ਫਿਰ ਮੋਰ। ਦੇਖੋ ਜੀ ਕਿੰਨਾ ਸੋਹਣਾ ਲੱਗਦਾ। ਇੱਥੇ ਹੀ ਰਹਿੰਦਾ ਇਹ। ਮਸਾਂ ਇਹਨੂੰ ਘਰ ਮਿਲਿਆ ਹੁਣ। ਪਹਿਲਾਂ ਮਿਸਤਰੀਆਂ ਕਰਕੇ ਬੜਾ ਉਹ ਸੀਗਾ ਇਹਨੂੰ ਵੀ ਮੇਰਾ ਘਰ ਦੱਬੀ ਬੈਠੇ ਨੇ ਇਹ। ਹੁਣ ਇੱਥੇ ਹੀ ਰਹਿੰਦਾ ਇਹ। ਇੱਥੇ ਆ ਕੇ ਬਹਿ ਜਾਂਦਾ, ਸੌਂ ਜਾਂਦਾ, ਪੈ ਜਾਂਦਾ। ਪਹਿਲਾਂ ਬੜਾ ਸੋਹਣਾ ਬੈਠਾ ਸੀਗਾ। ਮੈਂ ਜਦ ਨੂੰ ਫੋਨ ਚੱਕ ਕੇ ਲੈ ਕੇ ਆਈ, ਜਦ ਨੂੰ ਉੱਠ ਖੜਿਆ। ਚੱਲ ਖਾ ਲਾ, ਆ ਪਿਆ ਉਧਰ, ਚੱਲ। ਭੱਜ ਗਿਆ। ਖਾ ਲਾ, ਖਾ ਲਾ, ਖਾ ਲਾ। ਉਹ ਤੇ ਤੇਰੇ ਬ੍ਰੈਡ ਪਿਆ, ਬ੍ਰੈਡ ਖਾ ਲਾ। ਲਓ ਜੀ, ਆਪਾਂ ਗੱਡੀ ਤੇ ਕੱਪੜਾ ਪਾ ਲਿਆ, ਫਿਰ ਉੱਪਰ ਚੜ੍ਹ ਜਾਂਦਾ। ਫਿਰ ਇਹਨੂੰ ਨਾ ਸ਼ੀਸ਼ਿਆਂ ਦੇ ਵਿੱਚ ਦੀ ਨਾ ਆਪਣੀ ਸ਼ਕਲ ਦੀਂਹਦੀ ਆ, ਤਾਂ ਕਰਕੇ ਇਹ ਇੱਥੇ ਨੂੰ ਆ ਕੇ ਚੜ੍ਹ ਜਾਂਦਾ ਇਹਦੇ ਉੱਪਰ। ਇਹਨੇ ਇੱਥੇ ਆ ਕੇ ਨਾ ਠੰਡੀ ਜਗ੍ਹਾ 'ਚ ਬੈਠਣਾ ਹੁੰਦਾ। ਫਿਰ ਨਾ ਸ਼ੀਸ਼ੇ 'ਚ ਦੇਖ ਦੇਖ ਕੇ ਸ਼ੀਸ਼ੇ ਦੇ ਵਿੱਚ ਚੁੰਝਾਂ ਮਾਰੀ ਜਾਂਦਾ। ਇਹਨੂੰ ਐ ਹੁੰਦਾ ਵੀ ਕੋਈ ਅੰਦਰ ਬੈਠਾ ਮੇਰੇ ਵਰਗਾ। ਇਸ ਕਰਕੇ ਹੁਣ ਆਪਾਂ ਇਹਦੇ ਉੱਪਰ ਕੱਪੜਾ ਪਾਤਾ, ਫਿਰ ਨਹੀਂ ਇਹ ਬਹਿੰਦਾ। ਨਹੀਂ ਤਾਂ ਇੱਥੇ ਚੜ੍ਹ ਕੇ ਇਹਨੂੰ ਆਪਣੀ ਸ਼ਕਲ ਦਿਖੀ ਜਾਂਦੀ ਹੈ ਵਿੱਚ, ਫਿਰ ਇਹ ਬੈਠਾ ਰਹਿੰਦਾ ਇੱਥੇ, ਮਾਰੀ ਜਾਂਦਾ ਇਹਦੇ ਉੱਪਰ ਚੁੰਝਾਂ ਬੈਠਾ। ਲਓ ਜੀ, ਆਪਣੀ ਗੱਡੀ ਤੇ ਕੱਪੜਾ ਪਾਤਾ ਤਕਰੀਬਨ। ਅਸੀਂ ਪਹਿਲਾਂ ਹੀ ਕੰਮ ਕਰਤਾ ਹੈ ਲਖਵਿੰਦਰ?
ਹਾਂਜੀ।
ਤੂੰ ਖੋਲ੍ਹਣ ਆਇਆ ਸੀ ਇਹਨੂੰ। ਇਹ ਥੋੜ੍ਹਾ ਥੋੜ੍ਹਾ ਦੇ, ਥੋੜ੍ਹਾ ਥੋੜ੍ਹਾ ਲੈ ਕੇ ਆਏ।
ਟਾਇਰ ਲੱਗੂਗੀ, ਤੂੰ ਕੋਈ ਥੱਲੇ ਦੇਣ ਲੱਗ ਗਿਆ। ਪਰ ਇਹਨੂੰ ਕਰਦੇ ਨਾ ਅੰਦਰ ਨੂੰ।
ਗੱਡੀ ਵੀ ਆਪਣੀ ਆ ਗਈ ਅੰਦਰ ਹੁਣ।
ਹੋਰ ਲੈ ਆ।
ਗੱਡੀ ਕਰਕੇ ਖੋਲ੍ਹਤਾ ਸੀ ਅਸੀਂ।
ਵੱਡੀ ਲੈਣੀ ਹੈ।
ਆ ਫੱਟੀ ਦੂਈ ਨੂੰ ਪਤਲੀ ਪਾ ਦੇ ਥੱਲੇ ਵਾਲੀ।
ਪਤਲੀ ਹੈ।
ਮੌਸਮ ਬਹੁਤ ਸੋਹਣਾ ਹੋਇਆ ਪਿਆ ਅੱਜ ਵੀ।
ਆਪਾਂ ਕੱਲ੍ਹ ਸਾਰੇ ਕੰਮ ਕਰਤੇ, ਆਪਾਂ ਕੂੜਾ ਨਹੀਂ ਚੱਕਿਆ ਕੱਲ੍ਹ। ਕੋਈ ਨਹੀਂ ਕੀ।
ਸੁੰਬਰਨਾ ਹਜੇ ਇੱਧਰ ਸਾਰੇ ਬੇੜਾ
ਉਹ ਤਾਂ ਪਿਆ ਹੁਣ ਆ ਹੀ ਜਾਂਦਾ, ਹੁਣ ਥੋੜ੍ਹੀ ਜਿਹੀ ਹਨੇਰੀ ਰੋਜ਼ ਆਈ ਜਾਂਦੇ, ਰੋਜ਼ ਹੀ ਵਿਹੜੇ 'ਚ ਹੋਈ ਜਾਂਦਾ।
ਇੱਕ ਹੋਰ।
ਠੀਕ ਆ ਚਾਚਾ।
ਸਪੋਰਟ ਆ ਗਈ।
ਉਹ ਬਹਿ ਜਾਂਦਾ ਉਰੇ ਆ ਕੇ ਵੀ ਇੱਕ ਵਾਰ ਕਈ ਛਾਲ ਮਾਰ ਕੇ ਬਹਿ ਜਾਂਦਾ। ਥੱਲੇ ਸਪੋਰਟ ਲਾ ਦਾਂਗੇ।
ਹਾਂ।
ਹਾਂ, ਨਾਲੇ ਇਹਦੇ ਹੁੰਦਾ ਜਿਹਾ ਬੁਰਾ ਹੀ ਲੱਗਣਾ ਇੱਥੇ। ਚੱਕ ਥੱਲੇ ਤੇਰਾ ਫੱਟੇ ਲੈ ਜਾ।
ਹੈ ਮੇਜਰ ਵੀਰੇ, ਇਹਦੇ ਥੱਲੇ ਵੀ ਫੱਟੀ ਜਿਹੀ ਪਾ ਦੀਂ ਹੇਠਾਂ ਵੀ।
ਪਤਲੀ ਪਾਉਣੀ ਹੋਵੇ ਪਤਲੀ ਪਾ ਦੇਵੇ।
ਨਾ, ਨਾ।
ਵਾਲੀ ਸਪੋਰਟ ਨਾਲ।
ਨਹੀਂ, ਉਹ ਖੜਨੀ ਨਹੀਂ ਜਾਂਦਾ।
ਮੈਂ ਕਿਹਾ ਥੱਲੇ ਉਹ ਜਿਵੇਂ ਅੰਦਰ ਨਹੀਂ ਆਪਣੇ ਬਣਾਈ ਹੋਈ ਸੀ, ਇੰਨੀ ਕੁ ਥੱਲੇ ਮੋਟੀ ਜਿਹੀ ਲੇਅਰ।
ਟਾਇਲ ਲਾ ਕੇ ਉੱਤੇ ਮਸਾਲਾ ਪਾ ਦਾਂਗੇ।
ਹਾਂ, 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 ਹਾਂ।
ਥੱਲੇ ਉੱਚੇ ਲਾ ਕੇ।
ਉਹ ਲਾ ਦਾਂਗੇ।
ਹਾਂ, ਫਿਰ ਨਾਲ ਉੱਥੋਂ ਪਤਾ ਕੀ ਆ, ਕੱਲ੍ਹ ਉੱਥੋਂ ਕੂੜਾ ਨਹੀਂ ਨਿਕਲਿਆ ਕੱਲ੍ਹ, ਉਹ ਖੂੰਜੇ ਜਿਹੇ ਚੋਂ ਔਖਾ ਜਿਹਾ ਨਿਕਲਿਆ।
ਟਾਇਲ ਦੀ ਰਜ ਲਾ ਕੇ ਤੇ
ਬਜਰੀ ਪਾ ਦਾਂਗੇ।
ਲੈ ਜਾ।
ਇੱਧਰ।
ਪਾਣੀ ਦੀ ਪਿਆਸ।
ਹੈ ਵੀ ਮੇਜਰ, ਆਪਣੇ ਪਹਿਲਾਂ ਤਾਂ ਨਰਸਿੰਗ ਹੋ ਹੋ ਕੇ 3 ਵਜੇ ਤੱਕ ਲੰਘ ਗਏ। ਇਹਨਾਂ ਨੇ ਹੋਰ ਆਲ੍ਹਣਾ ਪਾ ਲਿਆ।
ਹੋਰ ਪਾ ਲਿਆ, ਉੱਥੇ ਆਲ੍ਹਣਾ ਹੁਣ।
ਹੋਰ ਕਿੱਥੇ ਪਾ
ਦੋ ਆਲ੍ਹਣੇ ਪਾ ਲਏ। ਆ ਦੇ, ਆ ਇੱਥੇ ਆ ਦੇ, ਇੱਕ ਉਹ ਪਾ ਲਿਆ।
ਜੇ ਬਚੇ ਕੱਢ ਲਏ, ਬੜਾ ਔਖਾ ਹੋ ਜਾਣਾ ਆਪਾਂ ਨੂੰ, ਫਿਰ ਆਪਣਾ ਤਾਂ ਕੰਮ ਬਹੁਤ ਲੇਟ ਹੋ ਜਾਣਾ।
ਫਿਰ ਕੱਢ ਲਾਏ ਸੀ ਨਾ।
ਦੇਖ ਲਓ।
ਹਾਂ, ਨਹੀਂ, ਇਹਨਾਂ ਵਿੱਚ ਐਂ ਕਰਾਂਗੇ, ਉਹ ਦੇ ਦਿੰਦੇ ਆ।
ਕਾਗਜ਼ ਵੀ ਫਸਾ ਦਿੰਦੇ ਆ ਨਾ, ਅਖਬਾਰ ਫਸਾ ਦਿਓ ਇੰਨੇ, ਨਹੀਂ ਤੇ ਫਿਰ ਆਪਣਾ ਕੰਮ ਰੁਕ ਜਾਣਾ ਫਿਰ। ਪਹਿਲਾਂ ਬਚੇ ਕਢਾਈ ਗਏ ਆ ਇਹਨਾਂ ਦੇ ਉੱਥੋਂ।
ਚਲਾ ਹੌਲੀ ਹੌਲੀ ਸੁੱਕੂਗੀ ਇਹ।
ਵਧੀਆ ਲੱਗਿਆ ਤੈਨੂੰ?
ਬਹੁਤ ਸੋਹਣਾ ਲੱਗਿਆ ਹੋਇਆ।
ਕਮੀ ਬੇਸ਼ੀ ਤਾਂ ਨਹੀਂ ਕੋਈ?
ਨਾ, ਪਾਣੀ ਤਾਂ ਆਉਂਦਾ, ਇੱਧਰ ਨੂੰ ਭੱਜਿਆ।
ਆਊਗਾ ਪਾਣੀ ਤਾਂ ਰੁਕਦਾ।
ਅੱਜੇ ਵੜ ਗਿਆ।
ਉਹ ਚੁਕਾ ਦਿਓ ਉਹਦੇ ਨਾਲ, ਉਹਦੇ ਨਾਲ ਵਿਚਾਰੇ ਨਾਲ।
ਇੱਕ ਲੈ ਜਾ, ਦੋ ਕਾਹਨੂੰ ਲੈ ਕੇ ਜਾਣਾ?
ਇੱਕ ਲੈ ਜਾ, ਇੰਨਾ ਤੂੰ ਬਹੁਤ।
ਚੱਲ ਚੱਲ ਫਿਰ ਚੁਕਾ ਇਹਨੂੰ।
ਨਾਲ ਲੱਗ ਜੂ।
ਉਧਰ ਆ ਜਾ ਫਿਰ, ਬਾਹਰ ਆ ਜਾ।
ਵੱਡਾ ਗੇਟ ਨਹੀਂ ਖੁੱਲ੍ਹਾ ਹੈਗਾ। ਗੇਟ ਖੋਲ੍ਹਿਆ ਇਹਦੀ ਤੁਸੀਂ ਵੱਡਾ?
ਖੁੱਲ੍ਹਾ ਹੀ ਆ।
ਹਾਂ।
ਉਹ ਦੋ ਫੱਟੇ ਚੱਕ ਲਏ।
ਜਾਏਗਾ ਕਿੱਧਰ ਦੀ, ਅੰਦਰ ਦੀ?
ਹੁਣ ਤੂੰ ਮੇਰੀ ਗੱਲ ਸੁਣ ਲੈ। ਹੁਣ ਨਾ ਬੇਸ਼ੱਕ ਨਾ ਆਈਂ, ਇੱਕ ਲੈ ਜੀਂ, ਇੱਕ ਸਾਜਰੇ, ਸਾਈਕਲ ਤੇ ਸਾਜਰੇ ਖੋਲ੍ਹ ਦੀਂ ਮੁੰਡਾ, ਸਾਈਕਲ ਤੇ ਲੈ ਜੀਂ ਚੱਕ ਕੇ।
7, 8 ਵਜੇ, 7 ਵਜੇ ਖੋਲ੍ਹ ਦੇਣਾ।
ਹਾਂ, ਠੀਕ ਆ, 7 ਵਜੇ ਖੋਲ੍ਹ ਦੂਗਾ।
ਹੋਰ ਆ ਗਿਆ।
ਜਾਂਦਾ ਹੋਇਆ ਜਾਂ ਕੰਮ ਤੇ ਜਾਏਗਾ, ਜਾਂਦਾ ਹੋਇਆ ਲੈ ਜੀਂ। ਅੱਛਾ ਬਈ, ਆਪਣੇ ਚਾਹ ਲਈ ਵਿੱਚ।
ਬਸ ਚਾਚਾ ਬਸ। ਉਹ ਇੱਕ ਫੱਟਾ ਲੈ ਜੀਂ ਫਿਰ ਨਰਿੰਦਰ, ਇੱਕ ਫੱਟਾ ਲੈ ਜੀਂ, ਇੱਕ ਫੱਟਾ ਸਾਈਕਲ ਤੇ ਲੈ ਜੀਂ ਕੱਲ੍ਹ ਨੂੰ। ਹਾਂ, ਦੇਖ ਕੇ ਨਿਕਲੀਂ।
ਲਓ ਜੀ, ਆਪਾਂ ਚੱਕ ਲਈ ਟੋਕਰੀ, ਆਪਾਂ ਚੱਲੇ ਆਂ ਜੀ ਪਿਆਜ਼ ਪੱਟਣ। ਮੌਸਮ ਠੰਡਾ, ਅੱਜ ਪਿਆਜ਼ ਪੱਟ ਲੈਂਦੇ ਆ ਜਿੰਨੇ ਕੁ ਵੀ ਹੁੰਦੇ ਆ।
ਕੀ ਕਰਦੇ?
ਟਮਾਟਰ।
ਟਮਾਟਰ। ਮੈਂ ਲਿਆਈ ਹਾਂ ਟੋਕਰੀ, ਇਹਦੇ ਵਿੱਚ ਪੱਟਣੇ ਆਪਾਂ ਨੇ ਪਿਆਜ਼। ਲੋ ਜੀ, ਸਾਰੇ ਜਣੇ ਖਾਓ ਟਮਾਟਰ ਟਮਾਟਰ। ਓ ਮਾਈ ਗੋਡ, ਘਾਹ ਕਿੰਨਾ ਹੋਇਆ। ਇਹ ਘਾਹ ਦੇ ਵਿੱਚ ਪਿਆਜ਼ ਨੇ।
ਕੋਈ ਨਾ, ਘਾਹ ਗਈਆਂ ਨਾ ਹੁਣ।
ਐਵੇਂ ਹੀ ਹੋ ਗਿਆ ਨਾ।
ਘਾਹ ਹੋਇਆ ਹੀ ਬਹੁਤ ਹੈ। ਮੇਰੇ ਤੋਂ ਬਹਿ ਕੇ ਗੁੱਡ ਗੜਾਈ ਜਾਂਦਾ।
ਉਹ ਦੇਖੋ, ਲਾਲ ਲਾਲ ਲੱਗੇ ਹੋਏ ਉਧਰ ਵੀ ਪਰਲੇ ਪਾਸੇ।
ਇੱਥੇ ਵੀ ਵੇਖ ਆ ਦੇ।
ਪਰਲੇ ਪਾਸੇ ਦੇਖੋ।
ਵਿੱਚ ਬਾਹਲੇ ਪੱਕ ਗਏ ਚਾਚੀ, ਹੈਨਾ?
ਇਹ ਨਾ ਥੋੜੇ ਜਿਹੇ ਕੱਚੇ ਜਿਹੇ ਹੀ ਤੋੜਨੇ ਚਾਹੀਦੇ ਨੇ।
ਹੋਰ ਇਹ ਤਾਂ ਪਿੱਲ ਪਿੱਲ ਲੱਗ ਜਾਂਦੇ ਨੇ ਕਰਨ।
ਇਹ ਤਾਂ ਇੱਕ ਦਿਨ ਬਣਾ ਕੇ ਨਾ ਇਹਨੇ ਚਟਨੀ ਬਣਾ ਕੇ ਰੱਖ ਲੈਣੀ ਆ, ਤੜਕਾ ਬਣਾ ਕੇ। ਸਾਰੀ ਫਿਰ ਪਈ ਜਾਇਆ ਕਰੂਗੀ।
ਤੇਲ ਦੇ ਵਿੱਚ ਬਣਾ ਕੇ ਨਾ ਰੱਖ ਲਵੇ।
ਟਮਾਟਰ ਵੀ ਮਹਿੰਗਾ ਹੋ ਜਾਂਦਾ।
ਦੇਖ ਲੈ, ਪੰਜ ਛੇ ਖਰਾਬ ਹੋ ਗਏ ਚਾਚਾ।
ਇਹ 'ਚ ਪਾਣੀ ਲੱਗ ਗਿਆ ਹੁਣ, ਹਨਾ?
ਪਾਣੀ ਆ ਥੱਲੇ। ਅਸੀਂ ਤਾਂ ਕੱਲ ਪਰਸੋਂ ਇੱਧਰ ਦੇ ਤੇ ਪਰਸੋਂ, 3 ਦਿਨਾਂ ਦੇ ਵਿੱਚ ਹੀ ਹੋ ਗਏ ਆ ਨਾ, ਹੋਰ ਦੇਖ ਲਓ।
ਤੇ ਤੋੜੀ ਜਾਵੇ ਇਹਨਾਂ ਦਾ, ਜਿਹਨੂੰ ਹੈਗੇ ਉਹ ਲੈ ਜਾਓ।
ਲਿਓ ਬਈ, ਆਪਾਂ ਤਾਂ ਪੱਟੀਏ ਪਿਆਜ਼। ਕਿੱਧਰ ਤੋਂ ਲੱਗਣਾ ਹੈ? ਇੱਧਰੋਂ? ਬੜਾ ਹੀ ਘਾਹ ਪਿਆ ਤਾਂ ਹੋਇਆ। ਸਾਡੇ ਵੀ ਕੰਮ ਐਸੇ ਵੈਸੇ ਹੀ ਹੋ ਗਏ ਨੇ ਹੁਣ। ਲਓ ਜੀ, ਦੇਖੋ ਪਿਆਜ਼।
ਆਹ ਟਾਹਣੀ ਆ, ਇਹ ਟਾਹਣੀ ਨੂੰ ਤੋੜ ਕੇ ਗੱਡ ਦੋ, ਇਹੀ ਲੱਗ ਜਾਣੀ ਇਹਦੀ ਜੜ।
ਲਓ ਜੀ, ਹੁਣ ਪੱਟ ਲਈਏ ਪਿਆਜ਼। ਪਿਆਜ਼ ਪੱਟ ਕੇ ਦਿਖਾਉਣੇ ਆ ਅਸੀਂ ਕਿੰਨਾ ਪਿਆਜ਼ ਪਿੱਛੇ ਕਿੰਨਾ ਹੁੰਦਾ। ਇਹ ਤਾਂ ਤਿੰਨੇ ਹੀ ਪੱਟੇ ਆ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਤੇ ਤੰਦਰੁਸਤੀਆਂ ਬਖਸ਼ੇ ਜੀ। ਤੇ ਚਲੋ ਜੀ, ਆਪਾਂ ਕਰਦੇ ਹਾਂ ਜੀ ਗੱਲਬਾਤ ਆਪਣੇ ਪਿੰਡ ਬਾਰੇ। ਸਾਡੇ ਪਿੰਡ ਵੀ black out ਹੋ ਗਿਆ ਜੀ। ਅਨਾਉਂਸਮੈਂਟ ਹੋ ਗਈ ਅੱਜ ਕਿ ਘਰ ਦੇ ਵਿੱਚ ਲਾਈਟ ਬਿਲਕੁਲ ਨਹੀਂ ਚਲਾਉਣੀ ਹੈਗੀ।
ਤੇ ਦੀਵੇ ਬੱਤੀਆਂ ਸਾਰੇ ਬੰਦ ਰੱਖਣੇ ਆ ਜੀ। ਪਰ ਆਪਣੇ ਨਾ ਕੈਮਰੇ ਲੱਗੇ ਹੋਏ ਨੇ ਤੇ ਕੈਮਰੇ ਲੱਗੇ ਹੋਏ ਨੇ ਤੇ ਅਸੀਂ ਸਾਰੀਆਂ ਐਪਾਂ ਪਾ ਕੇ ਦੇਖ ਲਈਆਂ, ਸਾਰੇ ਉਹਦੇ ਮਤਲਬ ਜਿੱਥੋਂ ਜਿੱਥੋਂ ਉਹਨੂੰ ਆਫ ਕਰਨਾ ਸੀ, ਉਹ ਸਾਰਾ ਅਸੀਂ ਸਵਿਚ ਵਗੈਰਾ ਆਫ ਕਰਕੇ ਦੇਖ ਲਏ ਆ, ਮਤਲਬ ਕਿਤੋਂ ਲਾਈਟ ਬੰਦ ਨਹੀਂ ਹੋਈ ਹੈਗੀ। ਤੇ ਅਸੀਂ ਰਾਤ ਕੀਤਾ ਸੀ, ਕਰਕੇ ਦੇਖੇ ਸੀ, ਪਰ ਲਾਈਟ ਕਿਤੋਂ ਬੰਦ ਨਹੀਂ ਸੀ ਹੋਈ ਹੈਗੀ। ਤੇ ਫਿਰ ਹੁਣ ਆਪਾਂ ਨੇ ਅੱਜ ਇੱਕ ਜੁਗਾੜ ਮਤਲਬ ਕੀਤਾ, ਆਪਾਂ ਨਾ ਮਤਲਬ ਕਾਲੀ ਟੇਪ ਲਗਾਤੀ ਆ ਉਹਦੇ ਉੱਪਰ, ਕੈਮਰਿਆਂ ਦੇ ਉੱਪਰ ਕਾਲੀ ਟੇਪ ਲਗਾ ਤੀ ਹੈ। ਜੇ ਹੁਣ ਮਤਲਬ ਕਾਲੀ ਟੇਪ ਨਾਲ ਉਹ ਵੀ ਸਹੀ ਰਹੇ ਤਾਂ ਹੁਣ ਸ਼ਾਮ ਨੂੰ ਪਤਾ ਲੱਗੂਗਾ ਜੀ। ਤੇ ਹੁਣ ਤਾਂ ਪਤਾ ਨਹੀਂ ਲੱਗਣਾ ਹੈਗਾ, ਆਥਣੇ ਮਤਲਬ ਰਾਤ ਨੂੰ ਆਪਾਂ ਦੇਖਾਂਗੇ ਵੀ ਕੀ ਸਹੀ ਹੈ, ਮਤਲਬ ਟੇਪ ਸਹੀ ਲੱਗੀ ਹੈ, ਮਤਲਬ ਜਿੱਥੇ ਉਹਨਾਂ ਦੀਆਂ ਲਾਈਟਾਂ ਸੀ, ਬੱਲਬ ਸੀ, ਕੈਮਰੇ ਵੈਸੇ ਚੱਲਦੇ ਨੇ, ਸਾਰਾ ਕੁਝ ਹੋ ਰਿਹਾ ਤੇ ਪਰ ਜਿੱਥੇ ਉਹਨਾਂ ਦੀ ਮਤਲਬ ਲਾਈਟ ਸੀ, LED ਲਾਈਟਾਂ ਸੀਗੀਆਂ, ਉਹਨਾਂ ਉੱਪਰ ਆਪਾਂ ਨੇ ਟੇਪ ਲਗਾਤੀ ਆ। ਜੇ ਤਾਂ ਹੁਣ ਉਹ ਟੇਪ ਕਾਮਯਾਬ ਹੋ ਗਈ ਆ, ਫਿਰ ਤਾਂ ਠੀਕ ਹੈ। ਮੈਂ ਜਿਨ੍ਹਾਂ ਤੋਂ ਕੈਮਰੇ ਲਗਵਾਏ ਸੀ, ਅਸੀਂ ਉਹਨਾਂ ਨੂੰ ਵੀ ਫੋਨ ਕੀਤਾ ਸੀਗਾ, ਪਰ ਉਹਨਾਂ ਦਾ ਫੋਨ ਬਿਜ਼ੀ ਆ ਰਿਹਾ, ਪਤਾ ਨਹੀਂ ਦਾ ਨੰਬਰ ਚੇਂਜ ਹੋ ਗਿਆ, ਪਤਾ ਨਹੀਂ ਕੀ ਗੱਲ ਹੈ। ਤੇ ਉਹਨਾਂ ਦੇ ਮਤਲਬ ਉੱਥੇ ਸ਼ੋਪ 'ਤੇ ਸ਼ਾਇਦ ਜਾਣਾ ਪਊਗਾ। ਪਰ ਆਪਾਂ ਅੱਜ ਇਹ ਜੁਗਾੜ ਕਰ ਲਿਆ ਤੇ ਆਪਾਂ ਨੇ ਟੇਪ ਲਗਾਤੀ ਆ। ਆਪਾਂ ਟੇਪ ਲਗਾ ਕੇ ਮਤਲਬ ਉਹਨਾਂ ਨੂੰ ਦੇਖਦੇ ਹਾਂ ਵੀ ਰੋਸ਼ਨੀ ਘਟਦੀ ਹੈ ਜਾਂ ਨਹੀਂ ਘਟਦੀ ਹੈਗੀ। ਤੇ ਦੂਜਾ, ਜੇ ਕਿਸੇ ਭੈਣ ਭਾਈ ਨੂੰ ਪਤਾ ਹੈ ਵੀ CP plus ਦੇ ਕੈਮਰੇ ਨੇ ਆਪਣੇ, ਵੀ ਜੇ ਕਿਸੇ ਨੂੰ ਪਤਾ ਹੈ ਵੀ ਕਿਵੇਂ ਬੰਦ ਹੁੰਦੇ ਨੇ, ਮਤਲਬ ਅਸੀਂ YouTube 'ਤੇ ਹਰ ਵੀਡੀਓ ਦੇਖ ਲਈ ਹੈ, ਹਰ ਵੀਡੀਓ ਦੇਖ ਕੇ ਉਹਨਾਂ ਨੂੰ ਮਤਲਬ ਕੋਸ਼ਿਸ਼ ਕੀਤੀ ਹੈ ਵੀ ਮਤਲਬ ਬੰਦ ਹੋ ਜਾਣ, ਪਰ ਨਹੀਂ ਹੋ ਰਹੇ ਹੈਗੇ। ਮੋਬਾਈਲਾਂ ਤੋਂ ਵੀ, ਕਿਉਂਕਿ ਸਾਡੇ ਮੋਬਾਈਲਾਂ ਦੇ ਉੱਪਰ ਵੀ ਚੱਲਦੇ ਨੇ ਕੈਮਰੇ, ਅਸੀਂ ਮੋਬਾਈਲਾਂ ਦੇ ਉੱਪਰੋਂ ਵੀ ਕੋਸ਼ਿਸ਼ ਕਰੀ ਹੈ ਵੀ ਚਲੋ ਬੰਦ ਹੋ ਜਾਣ, ਹੈ ਨਾ, ਵੀ ਵੀਡੀਓ ਦੇਖ ਦੇਖ ਕੇ, ਜਿੱਦਾਂ ਜਿੱਦਾਂ ਵੀਡੀਓ 'ਚ ਦੱਸਿਆ ਹੋਇਆ ਸੀ, YouTube 'ਤੇ ਪਾਈਆਂ ਹੋਈਆਂ ਸੀ ਸਾਰੇ ਭੈਣ ਭਾਈਆਂ ਦੀਆਂ ਵੀਡੀਓ, ਉਹ ਸਾਰੀਆਂ ਅਸੀਂ ਦੇਖੀਆਂ ਨੇ। ਉਹ ਦੇਖ ਕੇ ਮਤਲਬ ਅਸੀਂ ਸਾਰੇ ਜੁਗਾੜਮੈਂਟ ਕਰ ਲਏ ਆ, ਪਰ ਨਹੀਂ ਕੋਈ ਮਤਲਬ ਕੈਮਰਿਆਂ ਦੀ ਲਾਈਟਾਂ ਨਹੀਂ ਬੰਦ ਹੋਈਆਂ। ਤੇ ਹੁਣ ਆਪਾਂ ਨੇ ਇਹੀ ਜੁਗਾੜ ਲਾਇਆ ਵੀ ਆਪਾਂ ਕੈਮਰਿਆਂ ਦੇ ਮੂਹਰੇ ਕਾਲੀ ਟੇਪ ਲਾਤੀ ਆ। ਹੁਣ ਦੇਖਦੇ ਹਾਂ ਵੀ ਜੇ ਕਾਲੀ ਟੇਪ ਨਾਲ ਵੀ ਉਹ ਬੰਦ ਹੁੰਦੇ ਆ ਜਾਂ ਨਹੀਂ ਹੁੰਦੇ ਹੈਗੇ। ਨਹੀਂ ਤਾਂ ਫਿਰ ਜਿਹਨੇ ਕੈਮਰੇ ਲਾਏ ਨੇ, ਆਪਾਂ ਉਹਨਾਂ ਨੂੰ ਬੁਲਾਵਾਂਗੇ ਤੇ ਫਿਰ ਉਹਨਾਂ ਦੇ ਕੋਲੋਂ ਆਪਾਂ ਮਤਲਬ ਸਹੀ ਕਰਵਾਵਾਂਗੇ, ਹੈ ਨਾ, ਵੀ ਇਹਦੀਆਂ ਲਾਈਟਾਂ ਆਫ ਹੋਣੀਆਂ ਚਾਹੀਦੀਆਂ ਨੇ। ਵੈਸੇ ਜ਼ਰੂਰੀ ਵੀ ਹੈ, ਕਿਉਂਕਿ ਅਸੀਂ ਬਾਹਰ ਚੱਲ ਜਾਂਦੇ ਹਾਂ, ਅਗਰ ਇੱਥੇ ਕੋਈ ਹੁੰਦਾ ਨਹੀਂ ਗਾ, ਜਦੋਂ ਬਾਹਰ ਚੱਲ ਜਾਂਦੇ ਹਾਂ ਤਾਂ ਕੈਮਰੇ ਦੀਆਂ ਲਾਈਟਾਂ ਤਾਂ ਚੱਲਦੀਆਂ ਹੀ ਰਹਿੰਦੀਆਂ ਨੇ। ਜੇ ਹੁਣ ਅਸੀਂ ਬਾਹਰ ਹੁੰਦੇ ਤਾਂ ਬੜੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਣਾ ਸੀਗਾ। ਚਲੋ ਐਂ ਤਾਂ ਹੁਣ ਭੈਣ ਭਾਈਆਂ ਕੋਲੇ ਮਤਲਬ ਹੁੰਦਾ ਹੀ ਹੈ, ਚਾਬੀ ਹੁੰਦੀ ਹੋਈ ਆ ਤੇ ਆ ਸਾਰਿਆਂ ਕੋਲੇ ਤੇ ਆਉਂਦੇ ਜਾਂਦੇ ਹੀ ਨੇ, ਪਰ ਫਿਰ ਵੀ ਜਿਹਨੂੰ ਜਿਵੇਂ ਜਿਹਨੂੰ ਜਿਹਨੂੰ ਪਤਾ ਹੁੰਦਾ ਆਪਣੇ ਘਰ ਬਾਰੇ, ਉਹਨੂੰ ਪਤਾ ਹੁੰਦਾ ਵੀ ਕਿਵੇਂ ਕੀ ਕਰਨਾ ਹੈ ਨਾ।
ਤੇ ਅੱਜ ਕੱਲ੍ਹ ਸਾਰੇ ਬਿਜ਼ੀ ਨੇ, ਹਰੇਕ ਦੇ ਮਤਲਬ ਇੰਨਾ ਕਿਸੇ ਲਈ ਕੋਈ ਟਾਈਮ ਵੀ ਨਹੀਂ ਕੱਢ ਸਕਦਾ ਹੈਗਾ ਵੀ ਇੰਨੀ ਹਰ ਇੱਕ ਕੋਈ ਬਿਜ਼ੀ ਆ ਆਪਣੀ ਲਾਈਫ ਦੇ ਵਿੱਚ। ਤੇ ਹੁਣ ਦੇਖਦੇ ਹਾਂ, ਜੇ ਤਾਂ ਬੰਦ ਹੋ ਗਈਆਂ ਠੀਕ ਹੈ, ਨਹੀਂ ਤਾਂ ਫਿਰ ਬੁਲਾਉਣਾ ਹੀ ਪੈਣਾ ਉਹਨਾਂ ਨੂੰ ਵੀ ਕਿਵੇਂ ਹੁੰਦੀ ਹੈ, ਨਹੀਂ ਤਾਂ ਫਿਰ ਅਗਲੀ ਵਾਰ ਆਪਾਂ ਕੈਮਰੇ ਸਾਰੇ ਚੇਂਜ ਕਰਵਾ ਦੇਣੇ ਨੇ ਤੇ ਫਿਰ ਆਪਾਂ ਵਧੀਆ ਵਾਲੇ ਜਿਹੜੇ ਹੋਣਗੇ ਉਹ ਕੈਮਰੇ ਲਗਾ ਲਾਂਗੇ, ਹੋਰ ਕੀ ਆ। ਤੇ ਦੂਜੀ ਗੱਲ ਇਹ ਹੈ ਕਿ ਮਤਲਬ ਜੰਗ ਲੱਗਣੀ ਕੋਈ ਚੰਗੀ ਗੱਲ ਨਹੀਂ ਹੈਗੀ, ਬਹੁਤ ਮਾੜੀ ਆ। ਆਪਣੇ ਭੈਣ ਭਾਈ ਹੈ ਨਾ ਹੁੰਦੇ ਨੇ। ਮੈਂ ਕੱਲ੍ਹ ਵੀ ਵੀਡੀਓ 'ਚ ਦੱਸਿਆ ਸੀ ਵੀ ਜਿਨ੍ਹਾਂ ਦੇ ਚਲੇ ਜਾਂਦੇ ਆ ਨਾ, ਵੀ ਉਹਨਾਂ ਨੂੰ ਪਤਾ ਹੁੰਦਾ ਵੀ ਕੀ ਦਰਦ ਹੁੰਦਾ ਹੈ ਨਾ। ਕੱਲ੍ਹ ਬਹੁਤ ਮਤਲਬ ਮੇਰਾ ਮਨ ਇਮੋਸ਼ਨਲ ਰਿਹਾ, ਕਰੇਲੇ ਤਾਂ ਕਾਹਦੇ ਬਣਾਏ, ਪਰ ਮਨ ਬਹੁਤ ਮਤਲਬ ਦਿਲ ਸਹੀ ਨਹੀਂ ਸੀ ਹੈਗਾ, ਹੈ ਨਾ। ਚਲੋ, ਕਹਿੰਦੇ ਹੁੰਦੇ ਨੇ ਖਾਣ ਪੀਣ ਬਿਨਾਂ ਵੀ ਨਹੀਂ ਸਰਦਾ ਹੁੰਦਾ, ਵੀ ਆਪਾਂ ਖਾਣ ਪੀਣ ਬਿਨਾਂ ਵੀ ਹੁੰਦਾ ਵੀ ਬੰਦੇ ਨੂੰ ਵੀ ਖਾਧੇ ਪੀਤੇ ਬਿਨਾਂ ਵੀ ਨਹੀਂ ਸਰਦਾ ਹੈਗਾ। ਤੇ ਹੁਣ ਆਪਾਂ ਨੇ ਮਤਲਬ ਇਹ ਜੰਗਾਂ ਲੱਗਣੀਆਂ ਚੰਗੀਆਂ ਗੱਲ ਨਹੀਂ, ਕਿਉਂਕਿ ਇਹ ਆਮ ਮਤਲਬ ਭੈਣ ਭਾਈ ਆਪਣੇ ਹੀ ਇੱਕ ਦੂਜੇ ਦੇ ਉਹਨਾਂ ਦਾ ਹੀ ਨੁਕਸਾਨ ਹੁੰਦਾ, ਫਿਰ ਨੁਕਸਾਨ ਹੁੰਦਾ, ਕਿੰਨਾ ਕੁਛ ਹੁੰਦਾ, ਮਹਿੰਗਾਈ ਹੋ ਜਾਂਦੀ ਆ। ਪਹਿਲਾਂ ਕਰੋਨਾ ਨੇ ਦੇਖ ਲਓ ਆਪਣਾ ਕੀ ਹਾਲ ਕੀਤਾ। ਕਰੋਨਾ ਦੇ ਵਿੱਚ ਮਤਲਬ ਕੋਈ ਕਿਤੇ ਫਸਿਆ, ਕਿੰਨੀਆਂ ਜਾਨਾਂ ਗਈਆਂ ਨੇ ਕਰੋਨਾ ਦੇ ਵਿੱਚ, ਹੈ ਨਾ। ਤੇ ਚਲੋ ਆਪਾਂ ਹੁਣ ਕੁਛ ਕਹਿ ਨਹੀਂ ਸਕਦੇ ਹੈਗੇ ਵੀ ਕੀ ਚੱਕਰ ਹੈ, ਕੀ ਨਹੀਂ ਹੈਗਾ ਵੀ, ਪਰ ਕਿਸੇ ਦੀ ਜਾਨ ਲੈਣੀ, ਕਿਸੇ ਦੀ ਵੀ, ਹੈ ਨਾ, ਜਾਨ ਲੈਣੀ ਕੋਈ ਚੰਗੀ ਗੱਲ ਨਹੀਂ ਹੈਗੀ। ਮਤਲਬ ਜੋ ਹੈਗਾ ਟੇਬਲ 'ਤੇ ਬਹਿ ਕੇ ਬੰਦੇ ਨੂੰ ਮਤਲਬ ਗੱਲ ਕਰ ਲੈਣੀ ਚਾਹੀਦੀ ਹੈ, ਹੈ ਨਾ, ਕੋਈ ਵੀ ਹੈ। ਪਰ ਕਿਸੇ ਨੂੰ ਨਿਹੱਤੇ ਮਾਰਨਾ, ਬੱਚਿਆਂ ਨੂੰ ਮਾਰਨਾ, ਹੈ ਨਾ, ਕਿਸੇ ਨੂੰ ਵੀ ਮਾਰਨਾ ਕੋਈ ਚੰਗੀ ਗੱਲ ਨਹੀਂ ਹੈਗੀ। ਤੇ ਇਸ ਕਰਕੇ ਆਪਾਂ ਇਹੀ ਕਹਿੰਦੇ ਹਾਂ ਵੀ ਹਾਂ, ਵਾਹਿਗੁਰੂ ਜੀ ਸੁੱਖ ਸ਼ਾਂਤੀ ਬਣਾ ਕੇ ਰੱਖੋ, ਹੈ ਨਾ। ਤੇ ਕਿਉਂਕਿ ਸ਼ਾਂਤੀ ਦੇ ਵਿੱਚ ਹੀ ਸਾਰਾ ਕੁਛ ਹੈ। ਜੇ ਆਪਾਂ ਸ਼ਾਂਤੀ ਬਣਾ ਕੇ ਰੱਖਾਂਗੇ। ਹੁਣ ਦੇਖੋ ਸਾਡੇ ਖੰਨੇ ਸ਼ਹਿਰ ਦੇ ਵਿੱਚ ਵੀ ਮਤਲਬ black out ਕਰਤਾ। ਖੰਨਾ ਸ਼ਹਿਰ ਵੀ ਹੁਣ 7 ਵਜੇ ਤੋਂ ਬਾਅਦ ਕੋਈ ਮਤਲਬ ਆਪਣੀ ਦੁਕਾਨ ਨਹੀਂ ਖੋਲ੍ਹੂਗਾ, ਕੁਛ ਵੀ ਨਹੀਂ ਉਹ ਕਰੂਗਾ। 7 ਵਜੇ ਤੋਂ ਬਾਅਦ ਸਾਰਾ ਕੁਛ ਹੀ ਬੰਦ ਆ। ਤੇ ਇੱਥੇ ਵੀ ਹੁਣ ਸਾਰੇ ਮਤਲਬ ਇੰਨਾ ਮਤਲਬ ਦਹਿਸ਼ਤ ਹੋਈ ਪਈ ਹੈ ਵੀ ਸਾਰੇ ਹੀ ਮਤਲਬ ਕਹੀ ਜਾਂਦੇ ਆ 7 ਵਜੇ ਤੋਂ ਪਹਿਲਾਂ ਪਹਿਲਾਂ ਵੀ ਆਪਣੀ ਰੋਟੀ ਬਣਾ ਲਓ, ਬਣਾ ਕੇ ਆਪਣਾ ਮਤਲਬ ਲਾਈਟਾਂ ਬੰਦ ਕਰ ਦਿਓ ਤੇ ਮਤਲਬ ਪੈ ਜਾਓ, ਹੈ ਨਾ। ਤੇ ਬਹੁਤ ਡਰ ਦਾ ਮਾਹੌਲ ਬਣਿਆ ਹੋਇਆ, ਪਤਾ ਨਹੀਂ ਕਿਉਂ ਇੱਦਾਂ ਹੋ ਰਿਹਾ, ਹੈ ਨਾ। ਮੈਂ ਤਾਂ ਇਹੀ ਕਹਿੰਦੀ ਹਾਂ ਵੀ ਜੰਗ ਲੱਗਣੀ ਕੋਈ ਚੰਗੀ ਨਹੀਂ। ਜਿਹੜੇ ਹੁਣ ਬਾਰਡਰ ਦੇ ਨੇੜੇ ਰਹਿੰਦੇ ਨੇ ਲੋਕੀ, ਉਹਨਾਂ ਦੇ ਕੀ ਬੀਤਦੀ ਹੈ, ਹੈ ਨਾ। ਆਪਣਾ ਘਰ ਬਾਰ, ਡੰਗਰ ਵੱਛਾ, ਹੈ ਨਾ। ਇੱਕ ਵਾਰੀ ਆਪਾਂ ਮਤਲਬ ਊਂ ਕਿਤੇ ਜਾਣਾ ਹੋਵੇ ਤਾਂ ਆਪਾਂ ਨੂੰ ਬਿਪਤਾ ਛਿੜ ਜਾਂਦੀ ਹੈ ਵੀ ਕਿਤੇ ਜਾਣਾ, ਹੈ ਨਾ। ਤੇ ਉਹਨਾਂ ਦੇ ਵਿਚਾਰਿਆਂ ਦਾ ਸਮਾਨ ਕਿੰਨਾ ਕੁਛ ਹੈ ਨਾ।
ਵੀ ਉਹਨਾਂ ਨੂੰ ਛੱਡ ਕੇ ਜਾਣਾ ਪੈਂਦਾ ਜਾਂ ਚੱਕ ਕੇ ਲੈ ਕੇ ਜਾਣਾ ਪੈਂਦਾ। ਪਰ ਜਿਨ੍ਹਾਂ ਕੋਲ ਸਾਧਨ ਨੇ ਉਹ ਤਾਂ ਆਪਣਾ ਲੈ ਜਾਣਗੇ, ਪਰ ਜਿਹੜੇ ਗਰੀਬ ਨੇ ਵਿਚਾਰੇ, ਜਿਨ੍ਹਾਂ ਕੋਲ ਨਹੀਂ ਕੁਛ ਹੈਗਾ, ਉਹਨਾਂ ਦਾ ਕਿੰਨਾ ਔਖਾ ਹੈ ਨਾ। ਕਿੰਨੀਆਂ ਮਤਲਬ ਕਿੰਨੀ ਦਹਿਸ਼ਤ ਦੇ ਵਿੱਚ ਹੋਣਗੇ ਉਹ, ਕਿੰਨੀਆਂ ਜਾਨਾਂ, ਮਤਲਬ ਹਰੇਕ ਨੂੰ ਆਪਣੀ ਆਪਣੀ ਜਾਨ ਪਿਆਰੀ ਹੁੰਦੀ ਆ। ਆਪਾਂ ਜਿਉਂਦੇ ਜੀ ਵੀ ਆਪਾਂ ਕੰਡਾ ਵੀ, ਸੂਈ ਵੀ ਚੁੱਭ ਜਾਵੇ ਤਾਂ ਆਪਾਂ ਨੂੰ ਕਿੰਨੀ ਤਕਲੀਫ ਹੁੰਦੀ ਹੈ, ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ। ਇਸ ਕਰਕੇ ਉਹ ਵਿਚਾਰੇ ਬਾਰਡਰ 'ਤੇ ਜਿਹੜੇ ਨੇੜੇ ਨੇ ਲੋਕੀ, ਉਹਨਾਂ ਦਾ ਮਤਲਬ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਹੈ ਨਾ। ਉਹ ਕੀ ਕਰਨ ਵਿਚਾਰੇ, ਹਮੇਸ਼ਾ ਦਹਿਸ਼ਤ ਦੇ ਵਿੱਚ ਹੀ ਰਹਿੰਦੇ ਨੇ ਉਹ। ਅਤੇ ਆਪਾਂ ਤਾਂ ਅਖੀਰ ਦੇ ਵਿੱਚ ਇਹੀ ਕਹਾਂਗੇ ਵੀ ਜੰਗਾਂ ਨਹੀਂ ਲੱਗਣੀਆਂ ਚਾਹੀਦੀਆਂ ਹੈਗੀਆਂ, ਵੀ ਕਿਸੇ ਦੀ ਨਿਹੱਥਿਆਂ ਦੀ ਜਾਨ ਨਹੀਂ ਲੈਣੀ ਚਾਹੀਦੀ ਕਿਸੇ ਦੀ ਵੀ। ਹੁਣ ਦੇਖੋ, ਫੌਜੀ ਨੇ ਵਿਚਾਰੇ ਬਾਰਡਰਾਂ ਦੇ ਉੱਪਰ ਮਰਦੇ ਨੇ, ਜਿਹੜੇ ਮਾਂ ਦਾ ਪੁੱਤ ਮਰ ਜਾਂਦਾ ਹੈ ਨਾ, ਉਹਨੂੰ ਪਤਾ ਹੁੰਦਾ ਵੀ ਕੀ ਮਤਲਬ। ਕੱਲ੍ਹ ਤਾਂ ਮੇਰੇ ਤੋਂ ਗੱਲ ਨਹੀਂ ਸੀ ਹੋਈ ਹੈਗੀ, ਗੱਲ ਨਹੀਂ ਸੀ ਹੁੰਦੀ, ਅਤੇ ਅੱਜ ਥੋੜ੍ਹਾ ਜਿਹਾ ਮਨ ਕੈੜਾ ਕਰਕੇ ਮੈਂ ਗੱਲ ਕਰਦੀ ਹਾਂ ਵੀ ਜਿਨ੍ਹਾਂ ਦੇ ਪੁੱਤ ਚਲੇ ਜਾਂਦੇ ਆ ਮਾਵਾਂ ਦੇ, ਜਿਨ੍ਹਾਂ ਦੇ ਘਰ ਵਾਲੇ ਚਲੇ ਜਾਂਦੇ ਆ ਹੈ ਨਾ, ਉਹ ਫੌਜੀ ਨੇ। ਹੁਣ ਤੁਸੀਂ ਉਹ ਲੜ ਰਹੇ ਨੇ, ਚਲੋ ਦੇਸ਼ ਲਈ ਲੜਨਾ ਹੁੰਦਾ ਹੀ ਹੈ, ਲੜਨਾ ਪੈਂਦਾ ਹੀ ਹੈ, ਦੇਸ਼ ਲਈ ਜਾਨਾਂ ਵਾਰਨੀਆਂ ਪੈਂਦੀਆਂ ਹੀ ਨੇ, ਪਰ ਉਹ ਮਾਵਾਂ ਦਾ ਹਾਲ ਦੇਖੋ ਜਿਨ੍ਹਾਂ ਦੇ ਇਕੱਲਾ ਇਕੱਲਾ ਪੁੱਤ ਹੁੰਦਾ ਹੈ ਨਾ, ਬਾਰਡਰ 'ਤੇ ਲੜਦਾ ਅਤੇ ਬਹੁਤ ਔਖਾ ਹੁੰਦਾ। ਕਈ ਫੌਜੀ ਵੀਰ ਸ਼ਹੀਦ ਹੁੰਦੇ ਨੇ ਅਤੇ ਜਾਨਾਂ ਚਲੇ ਜਾਂਦੀਆਂ ਨੇ ਬਹੁਤ ਜ਼ਿਆਦਾ। ਪਹਿਲਾਂ ਕਾਰਗਿਲ ਦੀ ਲੜਾਈ, ਮਤਲਬ 71 ਦੀ ਦਾ ਤਾਂ ਆਪਾਂ ਨੂੰ ਪਤਾ ਨਹੀਂ ਹੈਗਾ ਵੀ ਆਪਾਂ ਦਾ ਜਨਮ ਵੀ ਨਹੀਂ ਹੋਇਆ ਸੀ ਉਸ ਟਾਈਮ ਤਾਂ, 71 ਦੀ ਲੜਾਈ 'ਚ ਤੱਕ ਤਾਂ, ਅਤੇ ਆਪਾਂ ਨੂੰ ਉਸ ਦਾ ਪਤਾ ਵੀ ਨਹੀਂ ਹੈਗਾ ਵੀ 71 'ਚ ਸੁਣਦੇ ਹੀ ਹੁੰਦੇ ਆ ਵੀ 71 ਦੀ, ਮਤਲਬ ਪੜ੍ਹਿਆ ਸੁਣਿਆ ਹੀ ਆ ਵੀ 71 ਦੀ ਲੜਾਈ ਸੀ, ਅਤੇ ਕਾਰਗਿਲ ਦੀ ਦਾ ਪਤਾ ਆਪਾਂ ਨੂੰ। ਅਤੇ ਕੁਛ ਨਹੀਂ, ਜ਼ਿਆਦਾ ਆਪਣੇ ਪੰਜਾਬਾਂ ਨੂੰ, ਚੜ੍ਹਦੇ ਪੰਜਾਬ, ਲਹਿੰਦੇ ਪੰਜਾਬ ਦਾ ਵੱਧ ਨੁਕਸਾਨ ਹੋ ਜਾਂਦਾ। ਅਤੇ ਪੁਲਵਾਮਾ ਦੇ ਵਿੱਚ ਵੀ ਜੋ ਹੋਇਆ, ਮਤਲਬ ਬਹੁਤ ਮਾੜੀ ਘਟਨਾ ਸੀ ਉਹ ਵੀ। ਅਤੇ ਕਿਸੇ ਦੇ ਮਤਲਬ ਕਿਸੇ ਕੋਈ ਘੁੰਮਣ ਗਿਆ ਹੈ ਨਾ, ਕੋਈ ਉਹਨਾਂ ਨੂੰ ਯਾਦ ਚੇਤੇ ਵੀ ਨਹੀਂ ਸੀ ਵੀ ਸਾਡੇ ਨਾਲ ਆਹ ਕੁਛ ਹੋ ਜਾਣਾ। ਵੀ ਨਹੀਂ ਇੱਦਾਂ ਹੋਣਾ ਚਾਹੀਦਾ ਹੈਗਾ ਵੀ ਕਿਸੇ ਦੀ ਜਾਨ ਲੈਣੀ ਨਹੀਂ ਚਾਹੀਦੀ, ਕਿਸੇ ਨੂੰ ਕੋਈ ਹੱਕ ਨਹੀਂ ਕਿਸੇ ਦੀ ਜਾਨ ਲੈਣ ਦਾ, ਵੀ ਕਿਸੇ ਦੀ ਆਪਾਂ ਜਾਨ ਲਈਏ, ਕੋਈ ਹੱਕ ਨਹੀਂ ਹੈਗਾ ਕਿਸੇ ਨੂੰ ਕਿਸੇ ਦੀ ਜਾਨ ਲੈਣ ਦਾ। ਇਸ ਕਰਕੇ ਸ਼ਾਂਤੀ ਬਣਾ ਕੇ ਰੱਖੋ। ਮੀਡੀਆ ਵਾਲਿਆਂ ਨੂੰ ਵੀ ਅਪੀਲ ਹੈ ਵੀ ਉਹ ਵੱਧ ਵੱਧ ਚੜ੍ਹਾ ਕੇ ਕੋਈ ਵੀ ਖਬਰਾਂ ਨਾ ਦੇਵੋ ਅਤੇ ਹਮੇਸ਼ਾ ਸ਼ਾਂਤੀ ਬਣਾ ਕੇ ਰੱਖੋ, ਜੋ ਸੱਚ ਆ ਉਹ ਦਿਖਾਓ। ਇਹ ਨਹੀਂ ਹੈਗਾ ਵੀ ਤੁਸੀਂ ਮਤਲਬ ਇੱਦਾਂ ਵੀ ਚਲੋ ਤੁਹਾਡੇ ਕਰਕੇ ਸਾਰਿਆਂ ਨੂੰ ਪਤਾ ਲੱਗਦਾ ਵੀ ਕੀ ਹੋ ਰਿਹਾ, ਪਰ ਜਿਹੜੀ ਚੀਜ਼ ਸੱਚ ਹੈ ਮਤਲਬ ਉਹ ਆਪਾਂ ਨੂੰ ਦਿਖਾਉਣੀ ਚਾਹੀਦੀ ਹੈ। ਮਤਲਬ ਸੱਚ ਦਿਖਾਓ ਹਮੇਸ਼ਾ। ਮੀਡੀਆ ਵਾਲੇ ਵੀਰਾਂ ਭੈਣਾਂ ਨੂੰ ਵੀ ਅਪੀਲ ਹੈ ਵੀ ਆਪਣੀ ਸੱਚ ਦਿਖਾਓ, ਵੀ ਜੋ ਵੀ ਹੈਗਾ ਸੱਚ ਬਿਆਨ ਕਰੋ, ਵੀ ਝੂਠ ਤੂਫਾਨ ਨਾ ਦਿਖਾਓ ਫਿਰ, ਕਿਉਂਕਿ ਦਹਿਸ਼ਤ ਪੈਂਦੀ ਆ, ਹਰੇਕ ਮਤਲਬ ਪੈਨਿਕ ਹੁੰਦਾ, ਇੱਕ ਦੂਜੇ ਨੂੰ ਫੋਨ ਕਰਕੇ ਪੁੱਛਦੇ ਨੇ ਵੀ ਇੱਦਾਂ ਹੋ ਗਿਆ, ਐਵੇਂ ਹੋ ਗਿਆ, ਹੈ ਨਾ। ਹੁਣ ਚੰਡੀਗੜ੍ਹ ਵਗੈਰਾ ਸਾਰਾ ਮਤਲਬ ਬੰਦ ਆ, ਅਤੇ ਸ਼ਾਇਦ ਮੁਕਤਸਰ ਸਾਹਿਬ ਦੇ ਵਿੱਚ ਤਾਂ ਮਤਲਬ ਡੀਸੀ ਨੇ ਐਲਾਨ ਕਰਤੇ ਆ ਵੀ 10 ਜੂਨ ਤੱਕ ਵੀ ਬਿਲਕੁਲ ਹੀ ਮਤਲਬ ਸਕੂਲ ਵਗੈਰਾ ਹੋਰ ਸਾਰਾ ਕੁਛ ਬੰਦ ਆ। ਤੇ ਦੇਖੋ ਕਿੰਨਾ ਔਖਾ ਹੋ ਜਾਂਦਾ ਜਿਹਨੇ ਰੋਜ਼ ਦੀ ਰੋਜ਼ ਕਰਕੇ ਖਾਣੀ ਆ, ਦੁਕਾਨਾਂ ਵਾਲਿਆਂ ਦਾ, ਰੇਹੜੀ ਵਾਲਿਆਂ ਦਾ, ਫੜ੍ਹੀ ਵਾਲਿਆਂ ਦਾ, ਹੈ ਨਾ, ਬਹੁਤ ਔਖਾ ਹੋ ਜਾਂਦਾ, ਕਿਉਂਕਿ ਉਹਨਾਂ ਨੇ ਰੋਜ਼ ਦੀ ਰੋਜ਼ ਕੰਮ ਆਪਣਾ ਲਿਆਉਣਾ, ਖਾਣਾ, ਰੋਜ਼ ਦੀ ਰੋਜ਼ ਉਹਨਾਂ ਦਾ ਹੁੰਦਾ ਤੇ ਬਹੁਤ ਔਖਾ ਹੋ ਜਾਂਦਾ। ਜਿਨ੍ਹਾਂ ਨੇ ਡੇਲੀ ਕਮਾਉਣਾ, ਡੇਲੀ ਕਮਾਉਣਾ, ਖਾਣਾ, ਬਹੁਤ ਮੁਸ਼ਕਿਲਾਂ ਆਉਂਦੀਆਂ ਨੇ ਇਹਨਾਂ ਚੀਜ਼ਾਂ ਵਿੱਚ। ਪਹਿਲਾਂ ਦੇਖੋ ਕਿੰਨਾ ਨੁਕਸਾਨ ਹੋਇਆ ਜਦੋਂ ਕਰੋਨਾ ਸੀ, ਕਰੋਨਾ ਟਾਈਮ ਕਿੰਨਾ ਬੰਦ ਰਿਹਾ, ਮਤਲਬ ਕਿੰਨੇ ਲੋਕਾਂ ਦਾ ਨੁਕਸਾਨ ਹੋਇਆ ਉਸ ਟਾਈਮ, ਕਿੰਨੀਆਂ ਜਾਨਾਂ ਗਈਆਂ ਨੇ, ਕਿੰਨੇ ਮਤਲਬ ਦੇਖੋ ਉਸ ਤੋਂ ਬਾਅਦ ਕਿੰਨੀ ਮਹਿੰਗਾਈ ਵੱਧ ਗਈ ਆ, ਕਿਉਂਕਿ ਮਹਿੰਗਾਈ ਵੱਧ ਜਾਂਦੀ ਹੈ, ਕਮਾਈਆਂ ਇੰਨੀਆਂ ਹੈ ਨਹੀਂ ਹੁਣ ਅੱਜ ਕੱਲ੍ਹ, ਮਹਿੰਗਾਈਆਂ ਬਹੁਤ ਜ਼ਿਆਦਾ ਨੇ। ਇਸ ਕਰਕੇ ਵੀ ਆਪਾਂ ਨੂੰ ਮਤਲਬ ਥੋੜ੍ਹਾ ਠੰਡੇ ਦਿਮਾਗ ਨਾਲ ਚੱਲਣਾ ਚਾਹੀਦਾ ਤੇ ਹਮੇਸ਼ਾ ਮਿਲ ਵਰਤ ਕੇ ਪਿਆਰ ਨਾਲ ਰਹਿਣਾ ਚਾਹੀਦਾ ਇੱਕ ਦੂਜੇ ਨਾਲ। ਤੇ ਚਲੋ ਕੁਛ ਆਪਾਂ ਜ਼ਿਆਦਾ ਬੋਲ ਵੀ ਨਹੀਂ ਸਕਦੇ ਹੈਗੇ, ਹੈ ਨਾ, ਕਿਉਂਕਿ ਬਸ ਇਹੀ ਹੈ ਵੀ ਆਪਾਂ ਤਾਂ ਅੰਤ ਵਿੱਚ ਇਹੀ ਕਹਾਂਗੇ ਵੀ ਜੰਗ ਨਹੀਂ ਲੱਗਣੀ ਚਾਹੀਦੀ, ਨਹੀਂ ਮਤਲਬ ਨੁਕਸਾਨ ਹੋਣਾ ਚਾਹੀਦਾ ਜਾਂ ਕਿਸੇ ਨੂੰ ਵੀ ਨਜਾਇਜ਼ ਨਹੀਂ ਮਾਰਨਾ ਚਾਹੀਦਾ, ਕਿਸੇ ਦੀ ਨਜਾਇਜ਼ ਜਾਨ ਨਹੀਂ ਲੈਣੀ ਚਾਹੀਦੀ। ਤੇ ਬਾਕੀ ਤੁਸੀਂ ਆਪ ਸਿਆਣੇ ਹੋ, ਹੈ ਨਾ। ਬਾਕੀ ਆਪਾਂ ਦੇਖਦੇ ਹਾਂ, ਦਿਖਾਉਂਦੇ ਹਾਂ ਜੀ ਕੈਮਰੇ ਸ਼ਾਮ ਨੂੰ ਵੀ ਕਿਵੇਂ ਆਪਣੀਆਂ ਲਾਈਟਾਂ ਚੱਲਦੀਆਂ ਨੇ ਜਾਂ ਨਹੀਂ ਚੱਲਦੇ। ਤੇ ਮਿਲਦੇ ਹਾਂ ਜੀ ਆਪਾਂ ਸ਼ਾਮ ਨੂੰ। ਦੇਖੋ ਜੀ, ਪਤਾ ਨਹੀਂ ਫੈਰ ਹੁੰਦੇ ਨੇ, ਕਾਹਦੇ ਪਟਾਕੇ ਵੱਜਦੇ ਨੇ, ਆਵਾਜ਼ ਸੁਣੋ। ਹੁਣ ਹਟ ਗਏ। ਪਲੀਜ਼ ਜੇ ਕੋਈ ਉੱਦਾਂ ਪਟਾਕੇ ਚਲਾਉਂਦਾ ਤਾਂ ਨਾ ਚਲਾਓ ਜੀ। ਬਹੁਤ ਮਾਹੌਲ ਇੱਦਾਂ ਦਾ ਬਣਿਆ ਹੋਇਆ, ਜੇ ਕੋਈ ਵੈਸੇ ਪਟਾਕੇ ਚਲਾਉਂਦਾ ਤਾਂ ਨਾ ਚਲਾਓ। ਲਓ ਜੀ, ਮੈਂ ਤੁਹਾਨੂੰ ਕਿਹਾ ਸੀ ਕੈਮਰੇ ਦੀਆਂ ਲਾਈਟਾਂ ਥੋੜ੍ਹੀਆਂ ਥੋੜ੍ਹੀਆਂ ਦਿਖ ਰਹੀਆਂ ਨੇ ਚੱਲਦੀਆਂ। ਇਹਦੀਆਂ ਕਿਉਂ ਦਿਖ ਰਹੀਆਂ ਨੇ? ਉਹ ਪਤਾ ਨਹੀਂ ਇਹ ਚੱਲੀ ਨਹੀਂ ਹੈਗੀ, ਹੈ ਨਾ? ਇਹਦੀਆਂ ਕਿਉਂ ਦਿਖ ਰਹੀਆਂ ਨੇ? ਤੁਸੀਂ ਠੰਡਾ ਕਰਨ ਲੱਗੇ ਹੋ? ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ, ਪਤਾ ਨਹੀਂ ਕਦ ਬਿਜਲੀ ਭਜਾ ਦੇਣੀ ਹੈ ਇਹਨਾਂ ਨੇ। ਉਹ ਟੈਂਕੀਆਂ 'ਚ ਪਾਣੀ ਵੀ ਖਤਮ ਹੋ ਜਾਊਗਾ। ਅਜੇ ਆਹ ਕੈਮਰੇ ਚੱਲੇ ਨਹੀਂ, ਉਹ ਤਾਂ ਚੱਲ ਪਿਆ। ਤੇ ਇਹਦੀ ਤਾਂ ਲਾਈਟ ਮਾੜੀ ਮਾੜੀ ਚੱਲ ਰਹੀ ਆ। ਇਹਦਾ ਕੀ ਹੀਲਾ ਕਰੋ, ਇਹਦੇ ਕਾਲੀ ਵਾਲੇ ਦਾ ਹੋਰ ਲਪੇਟ ਦਿਓ ਟੇਪ ਫਿਰ।
ਹੈ, ਉਹ ਉੱਪਰਲਾ ਵੀ ਚੱਲ ਰਿਹਾ ਥੋੜਾ ਜਿਹਾ।
ਮਾੜਾ ਮਾੜਾ ਹੀ ਦੀਂਹਦੇ ਨੇ, ਦੂਰੋਂ ਥੋੜਾ ਦੀਂਹਦੇ ਨੇ।
ਕੀ ਪਤਾ ਹੁੰਦਾ ਹੈ।
ਅੰਦਰ ਲਾਈਟ ਵੱਜਦੀ ਹੈ, ਟੇਪ ਲੱਗੀ ਹੋਈ ਆ ਮੂਹਰੇ ਥੋੜਾ।
ਨਹੀਂ, ਮੈਂ ਦੱਸਿਆ ਤਾਂ ਹੈਗਾ ਬਲੈਕ ਟੇਪ ਲਾਈ ਹੋਈ ਆ ਵੀ ਜੁਗਾੜ ਤਾਂ ਲਾਇਆ ਆਪਾਂ ਨੇ ਅੱਜ, ਮਤਲਬ ਕੱਲ ਹੈ ਨਾ, ਅੱਜ, ਸੌਰੀ, ਅੱਜ ਜੁਗਾੜ ਤਾਂ ਲਾਇਆ ਪਰ
ਟੇਪ ਲਾਈ ਹੋਈ ਆ। ਉਹ ਤੇ ਵੀ ਟੇਪ ਲਾਈ ਹੋਈ ਆ।
ਚੰਦ ਕਿੱਡਾ ਵੱਡਾ ਦੀਂਹਦਾ ਹੈ ਨਾ, ਕਿੱਥੇ ਆ? ਉਹ ਦੇਖੋ ਚੰਦਾ ਮਾਮਾ। ਚੰਦਾ ਮਾਮਾ ਕਿਉਂ ਕਹਿੰਦੇ ਸੀ? ਮੋਰਾਂ ਨੇ ਦੇਖੋ ਜੀ ਕਿੰਨਾ ਗਾਹ ਪਾਇਆ ਪਿਆ। ਇਹ ਨਹੀਂ ਕੁਛ ਸੁਣਨ ਦਿੰਦੇ ਹੈਗੇ। ਹੁਣ ਇੰਨੀ ਇੰਨੀ ਕੁ ਚੱਲਦੀ ਆ ਲਾਈਟ, ਉਹ ਦੂਜੇ ਕੈਮਰਿਆਂ 'ਚ ਚੱਲੂਗੀ, ਫਿਰ ਦੇਖਦੇ ਆ। ਉੱਪਰ ਵਾਲੇ ਦੀ ਵੀ ਚੱਲਦੀ ਆ, ਉਹਦੀ ਤਾਂ ਥੋੜੀਆਂ ਥੋੜੀਆਂ ਦਿਖ ਰਹੀਆਂ ਨੇ।
ਰੋਸ਼ਨੀ ਨਹੀਂ ਨਾ ਹੁੰਦੀ ਹੈਗੀ। ਰੋਸ਼ਨੀ ਨਹੀਂ ਹੁੰਦੀ।
ਆਹ ਵੀ ਥੋੜਾ ਜਿਹਾ ਦਿਖਦਾ ਹੈ ਨਾ।
ਮਾੜਾ ਜਿਹਾ ਤੇ ਕਿੱਥੋਂ ਲੀਕ ਹੈ ਉੱਥੇ ਤੋਂ ਮਾੜਾ ਜਿਹਾ ਦਿਖਦਾ।
ਹਾਂ, ਦੇਖ ਲਓ, ਲਾ ਦੋ, ਹੋਰ ਨਹੀਂ। ਆਹ ਦੇਖੋ, ਇੱਥੇ ਵੀ ਥੋੜਾ ਜਿਹਾ ਦੀਂਹਦਾ ਤਾਰਾ ਜਿਹਾ, ਉਹਦੇ ਉੱਪਰ ਵੀ ਦੀਂਹਦਾ ਥੋੜਾ ਜਿਹਾ। ਲਓ ਜੀ, ਇੰਨਾ ਕੁ ਦਿਖ ਰਿਹਾ ਹੁਣ। ਬਾਕੀ ਹੋਰ ਹਨੇਰਾ ਹੋਏ ਤੋਂ ਦੇਖਦੇ ਆਂ ਵੀ ਕਿਵੇਂ। ਮੈਂ ਕਿਹਾ ਅੱਜ ਤਾਂ ਇੰਨਾ ਹਨੇਰਾ ਨਹੀਂ ਹੋਇਆ, ਫਿਰ ਥੋੜਾ ਹਨੇਰਾ ਹੋਏ ਤੋਂ ਦੇਖ ਲੈਂਦੇ ਆ। ਹੁਣ ਆਪਣੇ ਵੀ black out ਹੋ ਗਿਆ ਅੱਜ ਤੇ ਅਨਾਉਂਸਮੈਂਟ ਹੋ ਗਈ ਹੈ। ਹੈਂ?
ਜਾਂ ਤਾਂ ਇਹ ਬੰਦ ਹੋਣਗੇ ਜਾਂ ਫਿਰ ਉਹ ਹੋਊਗਾ।
ਉਹੀ ਤਾਂ ਹੈ। ਮੈਂ ਤਾਂ ਕਿਹਾ, ਮੈਂ ਕਿਹਾ ਦੱਸਿਓ। ਮੈਂ ਤਾਂ ਸਾਰਿਆਂ ਤੋਂ ਪੁੱਛਿਆ ਵੀ ਆ ਵੀ ਭਾਈ ਸਾਨੂੰ ਦੱਸ ਦਿਓ, ਹੈ ਨਾ। ਅਸੀਂ ਤਾਂ ਸਾਰੀਆਂ YouTube ਤੇ ਵੀਡੀਓ ਵੀ ਖੋਲ੍ਹ ਖੋਲ੍ਹ ਕੇ ਦੇਖ ਲਈਆਂ ਵੀ ਕਿਵੇਂ ਲਾਈਟ ਬੰਦ ਹੋਣੀ ਹੈ, ਸਾਰੇ ਫੋਨਾਂ ਨਾਲ ਵੀ ਦੇਖ ਲਿਆ ਕਰਕੇ, ਪਰ ਪਤਾ ਨਹੀਂਗਾ ਹੁਣ। ਹੁਣ ਉਹਨੂੰ ਕਰਿਆ ਸੀ ਮੈਂ ਕਿਹਾ ਫੋਨ, ਉਹਦਾ ਫੋਨ ਬਿਜ਼ੀ ਆ ਰਿਹਾ, ਪਤਾ ਨਹੀਂਗਾ ਕੀ ਗੱਲ ਹੈ। ਨਹੀਂ ਤਾਂ ਉਹਦੀ ਬੈਕ ਕਾਲ ਵੈਸੇ ਆਈ ਜਾਂਦੀ ਹੁੰਦੀ ਹੈ ਮੁੰਡੇ ਦੀ, ਪਰ ਨਹੀਂ ਚੱਲ ਰਹੀਆਂ ਨੇ। ਹੈਂ, ਚਲੋ ਵਾਹਿਗੁਰੂ ਸੁੱਖ ਸ਼ਾਂਤੀ ਉਹ ਬਣਾ ਕੇ ਰੱਖੇ, ਹੈ ਨਾ। ਆਪਾਂ ਤਾਂ ਇਹੀ ਕਹਿੰਦੇ ਆ, ਸਦਾ ਖੁਸ਼ੀਆਂ ਦੇ ਦੀਵੇ, ਖੁਸ਼ੀਆਂ ਦੀ ਚਾਨਣੀਆਂ ਰਾਤਾਂ ਚਾਨਣ, ਖੁਸ਼ੀਆਂ ਦੇ ਚਾਨਣ ਰਹਿਣ ਹਰ ਘਰ। ਬਾਕੀ ਥੋੜਾ ਠਹਿਰ ਕੇ ਦੇਖ ਕੇ ਜਾਂਦੇ ਆ, ਹਨਾ। ਮੈਨੂੰ ਤਾਂ ਇੱਥੋਂ ਥੱਲੇ ਦਿਖਿਆ ਨਹੀਂ ਹੈਗਾ ਉੱਪਰ ਵਾਲਾ।
ਨਹੀਂ ਹੈਗਾ, ਬੰਦ ਆ।
ਬੰਦ ਆ। ਚਲੋ ਦੇਖੋ ਮਾੜਾ ਜਿਹਾ ਲਾ ਕੇ ਇਹਨੂੰ। ਉਹ ਪਰਲੀ ਸਾਈਡ ਵਾਲੇ, ਉਹ ਜਿਹੜੀ ਵਾਈਟ ਜੀ ਲਾਤੀ ਨਾ, ਵਾਈਟ ਦੇ ਵਿੱਚ ਦੀ ਜ਼ਿਆਦਾ ਚਮਕਦੀ ਆ, ਹਨਾ। ਵਾਈਟ ਜ਼ਿਆਦਾ ਚਮਕਦੀ ਆ, ਵਾਈਟ ਨਹੀਂ ਸੀ ਲਾਉਣੀ ਹੈਗੀ। ਪਹਿਲਾਂ ਆਹ ਦੇਖੋ, ਆਹ ਜਿਹੜੀਆਂ ਦੋ ਲਾਈਟਾਂ ਜੀਆਂ ਨੇ ਇਹ ਨਾ ਤੁਸੀਂ ਆਓ ਕੈਮਰੇ ਤਾਂ ਬਿਲਕੁਲ ਉਹ ਹੋ ਜਾਂਦੇ ਨੇ।
ਲਓ ਜੀ, ਦੇਖਦੇ ਆ ਹੁਣ ਲਾ ਕੇ ਥੋੜ੍ਹੀਆਂ ਥੋੜ੍ਹੀਆਂ ਹੋਰ, ਤੇ ਆਪਾਂ ਅੰਦਰ ਵੀ ਦੇਖਣੇ, ਫਿਰ ਕੈਮਰੇ ਚੱਲਦੇ ਆ ਅੰਦਰ। ਹੋ ਗਈ, ਹੋ ਗਈ ਹੈ, ਥੋੜ੍ਹੀ ਜਿਹੀ ਇੱਧਰ ਰਹਿੰਦੀ ਹੈ ਹਨਾ, ਆਹ ਰਹਿ ਗਈ ਇੱਧਰਲੀ ਸਾਈਡ ਤੇ। ਸਿੱਧੀ ਲੰਬੇ ਲੋਟ ਲਾਇਓ ਉੱਪਰੋਂ ਥੱਲੇ ਨੂੰ। ਹੋ ਗਈ ਹੈ ਵੈਸੇ, ਥੋੜ੍ਹੀ ਜਿਹੀ ਦਿਖਦੀ ਹੈ ਇੱਧਰੋਂ। ਤੇ ਹਾਂ ਹਾਂ ਹਾਂ, ਲਿਆ ਦੇਖੀਏ। ਨਹੀਂ, ਉੱਥੇ ਤਾਂ ਤੁਹਾਡਾ ਗਈ ਉਹ ਨਹੀਂ, ਉੱਥੇ ਤਾਂ ਹੈ ਬੰਦ ਹੋ ਗਈ। ਹਾਂ, ਬਸ ਇੰਨੀ ਕੁ ਤਾਂ ਹੁਣ ਰਹੂਗੀ ਉਹ, ਇੰਨੀ ਮਾੜੀ ਜਿਹੀ ਤਾਂ ਰਹੂਗੀ, ਹੈ ਨਾ?
ਪਤਾ ਚੱਲਣਾ।
ਮਾੜਾ ਜਿਹਾ ਹੀ ਹੈ ਬਸ, ਜ਼ਿਆਦਾ ਨਹੀਂ ਹੈਗਾ। ਫਿਰ ਇੰਨਾ ਤਾਂ ਹੁਣ ਕੈਮਰੇ ਵੀ ਚੱਲਣੇ ਚਾਹੀਦੇ ਨੇ ਨਾ, ਫਿਰ ਜੇ ਸਾਰੇ ਤੇ ਹੀ ਲਾਤਾ ਫਿਰ ਸਿਕਿਉਰਿਟੀ ਨਹੀਂ ਰਹਿਣੀ।
ਕੈਮਰੇ ਚੱਲਦੇ ਨਹੀਂ।
ਤਾਂ ਹੀ ਕਹਿੰਦੇ ਫਿਰ ਸਿਕਿਉਰਿਟੀ ਨਹੀਂ ਰਹਿਣੀ ਹੈਗੀ ਜੇ ਸਾਰੇ ਤੇ ਹੀ ਲਾਤਾ। ਆਹ ਵਾਈਟ ਜਿਹੀ ਲਾ ਦਿਓ, ਮੈਂ ਕਹਿੰਦੀ ਆ ਕਿ ਉੱਪਰੇ ਲਾ ਦੋਗੇ? ਉੱਪਰੇ ਹੀ ਲਾ ਦਿਓ। ਪਹਿਲਾਂ ਕੱਟ ਲਿਆ ਕਰੋ। ਥੱਲੇ ਸਾਈਡ, ਥੱਲੇ ਲਾਇਓ, ਥੱਲੇ ਲਾਉਣੀ ਸੀ, ਬਿਲਕੁਲ ਹੇਠ। ਤੁਸੀਂ ਨਾ, ਮੈਨੂੰ ਲੱਗਦਾ ਇਹ ਕੈਮਰੇ ਦੇ ਉੱਪਰ ਹੀ ਲੱਗੀ ਹੋਈ ਆ ਤੁਹਾਡੀ ਟੇਪ ਹੈ। ਸਾਈਡ ਤੇ ਵੀ ਲਾ ਦਿਓ, ਸਾਈਡ ਤੇ ਥੋੜ੍ਹਾ ਜਿਹਾ ਚਾਨਣ ਹੈਗਾ, ਸਾਈਡ ਤੇ ਲਾ ਦਿਓ। ਦੇਖੋ ਜੀ, ਅਸੀਂ ਤਾਂ ਹੁਣ ਜੁਗਾੜ ਹੀ ਕਰ ਲਿਆ, ਸਾਨੂੰ ਨਹੀਂ ਪਤਾ ਲੱਗਿਆ ਹੈਗਾ। ਹੁਣ ਆਪਣੀ ਸਾਈਡ ਤੇ, ਸਾਈਡ ਤੇ, ਸਾਈਡ ਤੇ, ਬਿਲਕੁਲ ਸਾਈਡ ਤੇ।
ਉਹ ਬਾਅਦ ਚ ਲਾਉਂਗਾ।
ਇੱਧਰ ਸਾਈਡ ਤੇ, ਸਾਈਡ ਤੋਂ ਦਿਖਦਾ ਹੁਣ, ਵੈਸੇ ਤਾਂ ਦਿਖਦੀ ਨਹੀਂ ਹੈਗੀ। ਇੱਧਰਲੀ ਸਾਈਡ ਦੇਖੋ। ਪਹਿਲਾਂ ਨਾ ਤੁਸੀਂ ਚੈੱਕ ਕਰਨਾ ਸੀ।
ਇਹ ਨਾ ਗੋਲ ਹੈ ਇਹ ਕੈਮਰਾ, ਮੈਨੂੰ ਲੱਗਦੀ ਨਹੀਂ, ਉਹ ਚੌਰਸ ਨੇ ਉਹਨਾਂ ਦੀ ਵਧੀਆ ਲੱਗ ਜਾਂਦੀ ਹੈ।
ਉੱਪਰਲੇ ਪਾਸੇ ਲਾ ਦਿਓ, ਉੱਪਰ, ਉੱਪਰ, ਥੋੜ੍ਹਾ ਜਿਹਾ ਉੱਪਰ, ਥੋੜ੍ਹਾ ਜਿਹਾ ਉੱਪਰ। ਬਾਅਦ ਚ ਨਹੀਂ, ਤੁਸੀਂ ਇੱਥੇ ਤਾਂ ਲੱਗੀ ਹੋਈ ਸੀ, ਦੀਂਹਦੀ ਨਹੀਂ ਨਾ, ਮੈਂ ਤੁਹਾਨੂੰ ਦੱਸਦੀ ਹਾਂ ਇੱਥੋਂ। ਦੇਖੋ। ਸਹੀ ਹੈ, ਇੱਧਰ ਰਹਿ ਗਈ, ਇੱਧਰਲੀ ਸਾਈਡ। ਐ ਉੱਪਰ ਜੀ ਲਪੇਟ ਦੋ। ਇਹ ਚੱਲ ਜੀ। ਇੱਕ ਹੋਰ ਪਰ ਇਹ, ਚਲੋ ਜੀ, ਬਸ ਬਸ ਹੁਣ ਤਾਂ ਮਾੜੀ ਜਿਹੀ ਹੋਈ ਆ ਹੁਣ, ਇੰਨੀ ਕੁ ਤਾਂ ਹੁਣ। ਬਾਹਰ ਉਹਦੀਆਂ ਵੀ ਮੱਚ ਰਹੀਆਂ ਨੇ, ਕੀ ਆ ਉਹਦੇ ਨਾਲ, ਜਿਹੜੀਆਂ ਲੋਕਾਂ ਦੇ ਆਹ ਲੱਗੀਆਂ ਹੋਈਆਂ ਨੇ। ਦੇਖੋ ਜੀ, ਹੋ ਗਿਆ black out. ਉਹ ਵੀ ਮੱਚਦੀ ਹੈ ਤਾਂ ਦੀਂਹਦੀ ਨਹੀਂ ਹੈਗੀ ਵੈਸੇ ਇੰਨੀ ਦੂਰੋਂ, ਉਰੋਂ ਨਹੀਂ ਦੀਂਹਦੀ ਕੈਮਰੇ 'ਚ। ਉਹ ਜਿਹੜੀਆਂ ਉਹਨਾਂ ਦੇ ਆ ਉਹ ਦੇਖੋ, ਉਹਨਾਂ ਦੇ ਲੱਗੀ ਹੋਈ ਆ ਕੇਬਲ ਵਾਲੀ ਤਾਂ ਉਹ ਲਾਈਟ, ਗੁਆਂਢੀਆਂ ਦੇ ਕੇਬਲ ਵਾਲੀ ਲੱਗੀ ਹੋਈ ਆ। ਆਪਣੇ ਤਾਂ ਕੇਬਲ ਕੂਬਲ ਹੈ ਨਹੀਂ, ਆਪਾਂ ਤਾਂ ਵਾਈਫਾਈ ਨਾਲ ਹੀ ਚੱਲਦੇ ਨੇ ਆਪਣਾ ਤਾਂ ਸਾਰਾ ਕੁਛ। ਉਹ ਵੀ ਤਾਂ ਲੱਗੀ ਹੋਈ ਆ ਹਨਾ। ਫਿਰ ਉਦੋਂ ਤਾਂ ਘੱਟ ਹੀ ਨੇ ਆਪਣੀਆਂ ਹਨਾ, ਉਸ ਤੋਂ ਤਾਂ ਘੱਟ ਹੀ ਆ ਆਪਣੀ, ਇੰਨੀ ਨਹੀਂ ਚੱਲਦੀ ਹੈਗੀ। ਚਲੋ ਜੀ, ਬਸ ਕਰੋ। ਜਿਹੜੀ ਉਹ ਮੱਚਦਾ ਹੈ ਆਪਣੇ, ਅਸੀਂ ਤਾਂ ਕਦੇ ਮਤਲਬ ਕਦੇ ਬੱਲਬ ਨਹੀਂ ਸੀ ਲਾਇਆ ਵਿਹੜੇ ਦੇ ਵਿੱਚ, ਕੈਮਰੇ ਦੀਆਂ ਲਾਈਟਾਂ ਨਾਲ ਸਾਡੇ ਵਿਹੜੇ 'ਚ ਇੰਨਾ ਚਾਨਣ ਹੋ ਜਾਂਦਾ ਸੀ। ਇਹਨੂੰ ਲਾ ਦੋ, ਲਹਿੰਦਾ ਨਹੀਂਗਾ ਉਹ। ਚੱਲ ਤਾਂ ਹੈਗਾ ਤਾਂ ਹੇਠਾਂ ਹੀ ਆ ਉਹਦੇ ਜੰਗਲੇ ਜਿਹੇ ਦੇ।
ਇੰਨਾ ਕੁ ਮੱਚਦਾ ਹੀ ਰਹਿੰਦਾ।
ਇਹ ਪਤਾ ਨਹੀਂ ਕਿਉਂ ਇਦਾਂ ਮੱਚਦਾ, ਕੋਈ ਅਰਥ ਉਰਥ ਹੋਇਆ ਹੋਇਆ। ਚਲੋ ਬਸ ਠੀਕ ਆ, ਹੋ ਗਿਆ ਹੁਣ। ਇੰਨੇ ਕੁ ਤਾਂ ਭਾਈ ਹੈਗੇ ਨੇ, ਹੁਣ ਕੀ ਕਰ ਸਕਦੇ ਆ। ਚਲੋ ਜੀ, ਹੁਣ ਆਪਾਂ ਆਪਣੀ ਰੋਟੀ ਖਾਈਏ। ਮੋਰਾਂ ਨੇ ਅੱਡ ਰੌਲਾ ਪਾਇਆ ਪਿਆ। ਲਓ ਜੀ, ਹੋ ਗਿਆ ਸਾਡੇ ਤਾਂ black out, ਆਪਾਂ ਨੇ ਤਾਂ ਕਰਤਾ। ਬਿਲਕੁਲ ਪਿੰਡ ਦੇ ਵਿੱਚ ਬਿਲਕੁਲ ਵੀ ਰਾਤ ਨੂੰ ਕੋਈ ਵੀ ਦੀਵਾ ਬੱਤੀ ਕੁਛ ਨਹੀਂ ਮੱਚਦੀ ਹੁੰਦੀ। ਲਓ ਜੀ, ਲਓ ਜੀ, ਹੋ ਗਿਆ ਜੀ black out. ਚੱਲਦੇ ਆ, ਵਧੀਆ ਰਹਿੰਦੇ ਆ। ਤੇ ਨਾਲੇ ਹੁਣ ਹਨੇਰਾ ਐਨ ਸਾਰਾ, ਬਾਹਰ ਐਨ ਦੇਖੋ ਦਿਖਦਾ। ਤੇ ਬਾਹਰ ਉੱਦਾਂ black out ਹੋ ਗਿਆ ਤੇ ਬਾਹਰ ਬਹੁਤ ਜ਼ਿਆਦਾ ਹਨੇਰਾ ਹੋ ਗਿਆ, ਪਰ ਫਿਰ ਵੀ ਐਨ ਵਧੀਆ ਦਿਖ ਰਹੇ ਨੇ। ਐਨ ਬੰਦਾ ਆਉਂਦਾ ਜਾਂਦਾ ਜ਼ਰੂਰ ਦਿਖੂਗਾ।